ਜਾਣਾ ਹੀ ਜਾਣਾ, ਕਰਕੇ ਆਉਣਾ ਗੱਲ। ਦੱਸ ਇਹ ਵੇਖ, ਇੰਨੀਆਂ ਗੱਲਾਂ ਕਰਨ ਡਿਆ ਈ। ਦੀਪ!
ਹਾਂਜੀ।
ਚੱਲ ਆ ਗਾ, ਚੱਲੀਏ।
ਆ ਗਈ ਜੀ, ਆ ਗਈ। ਮੇਰੀ ਸੁਣੋ ਗੱਲ। ਮੈਂ ਤੁਹਾਡੇ ਨਾਲ ਤਾਂ ਜਾਣਾ ਆ, ਜੇ ਕਿਤੇ ਤੁਸੀਂ ਉਹਨੂੰ ਵੱਧ ਘੱਟ ਨਹੀਂ ਕੋਈ ਬੋਲਣਾ।
ਉਹ ਕੁਛ ਨਹੀਂ ਹੁੰਦਾ।
ਆਰਾਮ ਨਾਲ ਗੱਲ।
ਇੱਕ ਵਾਰੀ ਜਾ ਕੇ ਗੱਲ ਤੇ ਕਰੀਏ, ਪਤਾ ਤਾਂ ਲੱਗੇ ਇਹਨਾਂ ਨੂੰ।
ਹੌਸਲੇ ਨਾਲ ਗੱਲ ਕਰਿਓ, ਹੌਸਲੇ ਨਾਲ।
ਹੌਸਲੇ ਨਾਲ ਕਰਾਂਗੇ।
ਮੇਰੀ ਗੱਲ ਸੁਣੋ, ਡੈਡੀ ਜੀ ਦਾ ਆਇਆ ਫੋਨ ਤੁਹਾਨੂੰ?
ਉਹ ਡੈਡੀ ਜੀ ਦਾ ਕੱਲ੍ਹ ਆਇਆ ਸੀ।
ਕੀ ਕਹਿੰਦੇ?
ਕਹਿਣਾ ਉਹਨਾਂ ਨੇ ਕੀ ਆ, ਰੋਹਬ ਝਾੜਦਾ ਸੀ ਉਹ ਮੇਰੇ ਤੇ।
ਰੋਹਬ
ਠੀਕ ਆ ਨਾ? ਤੇ ਮੰਮੀ ਨੂੰ ਇੱਕ ਗੱਲ ਕਹਿ ਦੀਂ। ਰੋਹਬ ਇਹੋ ਹੀ ਵੀ ਤੂੰ ਮੇਰੇ ਕੋਲ ਮਾਫੀ ਮੰਗ ਲੈਂਦਾ, ਤੁਸੀਂ ਸਾਨੂੰ ਦੱਸਿਆ ਨਹੀਂ। ਤੇ ਮੈਂ ਤੇ ਫਿਰ ਦੱਸਤਾ, ਮੈਂ ਰੁਪਿੰਦਰ ਨੂੰ ਤੇ ਮੰਮੀ ਨੂੰ ਤਾਂ ਗੇਤਾ ਪਤਾ ਸੀ, ਇਹਨਾਂ ਨਹੀਂ ਦੱਸਿਆ ਤੇ ਵੱਖਰੀ ਗੱਲ ਵਾ।
ਤੁਸੀਂ ਸਿੱਧਾ ਹੀ ਸਾਡਾ ਨਾਂ ਲਾਤਾ।
ਤੇ ਲਾਉਣਾ ਨਹੀਂ? ਮੈਂ ਤੁਹਾਨੂੰ ਉਦੋਂ ਆਖਿਆ ਵੀ ਦੱਸ ਦਿਓ ਉਹਨੂੰ। ਤੇ ਇਹ ਤੁਸੀਂ ਇਉਂ ਕੀਤਾ, ਜਾਉਂ ਕੀਤਾ, ਚੱਲ ਮਾਫੀ ਮੰਗ ਲੈਂਦਾ ਤੇ ਉੱਥੇ ਕੀ ਹੋ ਜਾਣਾ। ਮੈਂ ਮਾਫੀ ਤੇ ਮੈਂ ਕਦੀ ਘਰਦਿਆਂ ਕੋਲ ਨਹੀਂ ਮੰਗੀ। ਮਾਫੀ ਮੈਂ ਕਿਹਾ ਕਾਹਦੀ ਮੰਗਾਂ ਮੈਂ?
ਵੇਖੋ, ਤੁਹਾਡੇ ਬਦਲੇ ਅਸੀਂ ਇੰਨਾ ਕੁਛ ਕੀਤਾ, ਤੁਹਾਡੀਆਂ ਕਿੰਨੀਆਂ ਗਲਤੀਆਂ ਛੁਪਾਈਆਂ, ਤੇ ਤੁਸੀਂ ਹੁਣ ਆਹ ਮੁੱਲ ਪਾਉਂਦੇ ਆ।
ਉਹ ਮੈਨੂੰ ਇਸ ਗੱਲ ਦਾ ਨਹੀਂ ਪਤਾ, ਅਸੀਂ ਕਿਤੇ ਭੁੱਖੇ ਨੰਗੇ ਬੈਠੇ ਆ ਇੱਥੇ? ਚੰਗੇ ਭਲੇ ਬੰਦੇ ਆ ਅਸੀਂ।
ਬਹੁਤ ਚੰਗੇ ਭਲੇ ਬੰਦੇ ਆ ਤੇ ਕਿਤੇ ਕੰਮ ਤੁਹਾਨੂੰ ਕਿਤੇ ਮਿਲ ਨਹੀਂ ਡਿਆ।
ਉਹ ਮਿਲਣ ਡਿਆ ਨਹੀਂ ਮਿਲਣ ਡਿਆ, ਇਸ ਗੱਲ ਦਾ ਨਹੀਂ ਮੈਨੂੰ ਪਤਾ। ਤੇ ਨਾ ਮੈਂ ਗੱਲ ਕਿਸੇ ਦੀ ਸੁਣਨੀ ਆ ਤੇ ਨਾ ਸੁਣੀ ਅੱਜ ਤੱਕ, ਠੀਕ ਆ ਨਾ?
ਚਲੋ ਠੀਕ ਆ ਫਿਰ, ਕਰੋ ਮਰਜ਼ੀ ਫਿਰ ਆਪਣੀ, ਬਸ ਠੀਕ
ਆਹੋ, ਤੇ ਮੈਂ ਤੇ ਕਹਿ ਤਾ ਸੀ ਫੋਨ ਤੇ।
ਨਾ ਤੁਹਾਡੇ ਭਰਾ ਨੇ ਸਾਥ ਦੇਣਾ ਜੇ ਤੇ ਨਾ ਤੁਹਾਡੇ ਪਿਓ ਨੇ ਦੇਣਾ ਜੇ।
ਉਹ ਨਹੀਂ ਦੇਣਾ ਕਿਸੇ ਨੇ ਤੇ ਨਾ ਦੇ, ਸਿੱਧੀ ਗੱਲ ਵਾ। ਐਵੇਂ ਲੈ ਲੈ ਟੈਨਸ਼ਨ ਤੇ ਮਰ ਜਾਓ ਪਹਿਲਾਂ ਹੀ।
ਤੁਹਾਨੂੰ ਤਾਂ ਕੋਈ ਟੈਨਸ਼ਨ ਹੀ ਹੈ ਨਹੀਂ ਆ, ਕਿੰਨੀ ਲੰਬੀ ਜ਼ਿੰਦਗੀ ਆ, ਕਿੱਦਾਂ ਕੱਟਣੀ ਆ ਮੈਨੂੰ ਦੱਸੋ।
ਉਹ ਯਾਰ
ਕਿਸੇ ਦੇ ਸਿਰ ਤੇ ਜ਼ਿੰਦਗੀ ਨਹੀਂ ਕੱਟੀ ਜਾਂਦੀ ਹੁੰਦੀ।
ਉਹ ਮੇਰੀ ਗੱਲ ਸੁਣ, ਤੂੰ ਕਹਿਣ ਡਈ ਆ ਵੀ ਜ਼ਿੰਦਗੀ ਬੜੀ ਲੰਮੀ ਆ। ਕੱਲ੍ਹ ਤੈਨੂੰ ਮੈਂ 40,000 ਰੁਪਇਆ ਫੜਾਇਆ, ਤੂੰ ਚੁੱਕ ਕੇ ਬੈੱਡ ਤੇ ਮਾਰਿਆ ਵਾ।
ਮੈਂ ਚੁੱਕ ਕੇ ਮਾਰਨ ਵਾਲੀ ਉਹ ਵਾਲੀ ਗੱਲ ਨਹੀਂ ਹੈਗੀ। ਮੈਂ ਕਹਿਣ ਡਈ ਵੀ ਠੇਕਾ ਉਹਨਾਂ ਕੋਲ ਪਹਿਲਾਂ ਲੈ ਲਿਆ ਕਰੋ।
ਉਹ ਯਾਰ ਦੇਣ ਤੇ ਡਏ ਆ ਹੁਣ, ਤੂੰ ਪੈਸੇ ਖਾਣੇ ਆ? ਤੈਨੂੰ ਦੱਸ ਵੀ ਪੈਸਾ ਕਦੋਂ ਨਹੀਂ ਮਿਲਿਆ।
ਉਹਨਾਂ ਮੁੜ ਕੇ ਕਹਿ ਦਿਆ ਕਰਨਾ, ਸਾਡੀ ਕਦੀ ਕੁੜੀ ਦਾ ਖਰਚਾ ਵਾ, ਕਦੀ ਕੋਈ ਖਰਚਾ ਵਾ।
ਤੇ ਕੋਈ ਗੱਲ ਨਹੀਂ, ਸਾਰਾ ਕੁਝ ਰਲ ਮਿਲ ਕੇ ਹੀ ਹੁੰਦਾ ਹੁੰਦਾ ਵਾ। ਇਹ ਥੋੜਾ ਵੀ ਵੱਖ ਹੋ ਗਏ ਆ ਤੇ ਉਹਨਾਂ ਦੇ ਹੁਣ ਰਗਾਂ 'ਚ ਗੂੜ ਹੀ ਦੇ ਦੇਣਾ ਵਾ।
ਉਹ ਬਸ ਠੀਕ ਆ, ਮੁੜ ਕੇ ਉਹਨਾਂ ਤੁਹਾਨੂੰ ਕੱਖ ਵੀ ਨਹੀਂ ਦੇਣਾ, ਠੀਕ ਆ ਨਾ? ਮੁੜ ਕੇ ਵੇਂਹਦੇ ਰਹੋ ਉਹਨਾਂ ਦੇ ਮੂੰਹ ਵੱਲ ਵੀ ਦਿੰਦੇ ਆ ਕਿ ਨਹੀਂ ਦਿੰਦੇ।
ਉਹ ਜੇ 20-25 ਹਜ਼ਾਰ ਨਾਲ ਨਹੀਂ ਨਾ ਗੁਜ਼ਾਰਾ ਹੋਣਾ ਤੇ ਆ 5000 ਨਾਲ ਵੀ ਨਹੀਂ ਹੋਣਾ ਜੇ ਮੈਂ ਲੱਗ ਗਿਆ ਤੇ। ਉਹ ਮੇਰੀ ਗੱਲ ਸੁਣ, ਜੇ ਇਹਨਾਂ ਨੇ ਨਾ ਸਾਥ ਦਿੱਤਾ ਤੇ ਉਹਨਾਂ ਕਿਹੜਾ ਦੇ ਦਿੱਤਾ ਵਾ?
ਉਹ ਦੇਣ ਤੇ ਡਏ ਨਾ ਵਿਚਾਰੇ, ਹੋਰ ਕਿੱਦਾਂ ਦੇਣ?
ਉਹ ਜੇ 40-50 ਹਜ਼ਾਰ ਨਾਲ ਨੀ ਨਾ ਕੁਛ ਬਣ ਡਿਆ ਸਾਡਾ ਤੇ ਉਹ 25,000 ਨਾਲ ਵੀ ਨਹੀਂ ਬਣਨਾ। ਉਹ ਚੰਗਾ ਹੋਇਆ ਨੌਕਰੀ ਨਹੀਂ ਦਵਾਈ, ਨਹੀਂ ਤੇ ਮੈਨੂੰ ਤੇ ਮਾਰ ਦੇਣਾ ਸੀ ਉਹਨਾਂ ਮਿਹਣੇ ਮਾਰ ਮਾਰ, ਤੈਨੂੰ ਨੌਕਰੀ ਦਵਾਈ, ਤੈਨੂੰ ਆਊਂ ਕੀਤਾ, ਤੈਨੂੰ ਜਾਊਂ ਕੀਤਾ।
ਤੇ ਚਲੋ ਬਸ ਠੀਕ ਵਾ, ਤੁਹਾਡੇ ਲੱਗਣ ਦੇ ਕੰਮ ਹੀ ਹੈ ਨਹੀਂ ਸੀ।
ਸਾਨੂੰ ਜੋਬਨ ਦਾ ਹੀ ਸਾਥ ਦੇਣਾ ਪੈਣਾ ਤੇ ਜੋਬਨ ਨੇ ਹੀ ਕੰਮ ਆਉਣਾ ਵਾ, ਠੀਕ ਆ ਨਾ? ਉਹ ਰਾਤ ਬਰਾਤੇ ਲੋੜ ਪੈ ਜੇ ਤੇ ਉਹ ਉੱਥੋਂ ਆਇਆ ਕਰਨਗੇ।
ਤੇ ਜੇ ਬੰਦਾ ਚੰਗੀ ਤਰ੍ਹਾਂ ਤੁਰੇ ਨਾ, ਜੇ ਤੁਸੀਂ ਉਹਨਾਂ ਦਾ ਇੱਜ਼ਤ ਮਾਣ ਪੂਰੀ ਤਰ੍ਹਾਂ ਕਰੋ ਤੇ ਘੱਟ ਉਹ ਵੀ ਨਹੀਂ ਕਰਦੇ।
ਉਹ ਯਾਰ ਮੈਂ ਮਾਫੀ ਮੰਗਾ ਕਿਹੜੀ ਗੱਲ ਦੀ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ।
ਨਾ ਮੇਰੀ ਗੱਲ ਸੁਣੋ, ਜੇ ਤੁਹਾਨੂੰ ਇੰਨਾ ਹੀ ਹੈਗਾ ਸੀ ਤੇ ਮੰਮੀ ਹੁਣਾਂ ਤੁਹਾਨੂੰ ਲਵਾਇਆ ਕਿਉਂ ਨਾ ਉਦੋਂ ਦਾ? ਤੇ ਕਦੀ ਤੁਹਾਨੂੰ ਵਿਹਲੇ ਇਹਨੂੰ ਘਲਾਤਾ, ਕਦੀ ਉਹਨੂੰ ਘਲਾਤਾ, ਵਿਹਲੇ ਹੀ ਰੱਖਿਆ ਨਾ ਤੁਹਾਨੂੰ।
ਤੇ ਮੈਂ ਤਾਂ ਤੈਨੂੰ ਪਹਿਲਾਂ ਸੱਚਾਈ ਦੱਸੀ ਸੀ ਵਿਆਹ ਤੋਂ ਗੇਤੀ, ਠੀਕ ਆ ਨਾ?
ਜਿਹਨੂੰ ਉਹਨੇ ਲਵਾਉਣਾ ਸੀ ਲਵਾ ਵੀ ਦਿੱਤਾ।
ਜਾਂ ਤੇ ਮੈਂ ਕੋਈ ਤੈਨੂੰ ਕੁਛ ਦੱਸਿਆ ਨਹੀਂ ਵੀ ਮੈਂ ਸਿੱਧਾ ਤੈਨੂੰ ਕਿਹਾ ਸੀ ਮੈਂ ਨਹੀਂ ਕੁਛ ਵੀ ਕਰਦਾ ਜੀ।
ਇੱਥੇ ਸਕੇ ਮਾਂ ਪਿਓ ਨੇ ਸਾਥ ਦਿੱਤਾ, ਉਹ ਤੇ ਫੇਰ ਸੱਸ ਸਹੁਰਾ ਨੇ।
ਉਦੋਂ ਤੈਨੂੰ ਬੜਾ ਚੜਿਆ ਸੀ ਵੀ ਮੈਂ ਵਿਆਹ ਕਰਾਉਣਾ ਵਾ, ਅਸੀਂ ਇੰਨੇ ਕੁ ਨਾਲ ਜ਼ਿੰਦਗੀ ਕੱਢ ਲਾਂਗੇ, ਕੋਈ ਨਹੀਂ ਥੋੜੇ ਪੈਸੇ ਨਾਲ ਉਹ ਜਾਊ।
ਉਹ ਮੈਂ ਪਛਤਾਉਂਦੀ ਆ ਇੱਥੇ ਆ ਕੇ। ਮੈਨੂੰ ਪਹਿਲਾਂ ਪਤਾ ਹੁੰਦਾ ਤਾਂ ਮੈਂ ਵਿਆਹ ਕਰਾਉਣਾ ਹੀ ਨਹੀਂ ਸੀ ਇੱਥੇ।
ਪਛਤਾਉਣ ਡਈ ਆਂ ਤੂੰ।
ਇਹ ਸਾਰੀਆਂ ਅਸਲੀਅਤਾਂ ਹੁਣ ਸਾਹਮਣੇ ਆਉਂਦੀਆਂ ਨੇ ਮੇਰੇ। ਟੈਨਸ਼ਨ ਤੇ ਮੈਨੂੰ ਆ, ਤੁਹਾਨੂੰ ਕਾਹਦੀ ਆ?
ਉਹ ਜਾ ਗਾ ਐਵੇਂ ਉਹ ਗੱਲ।
ਇੱਧਰ ਵੀ ਨਹੀਂ ਕਿਸੇ ਪਾਸੇ ਰਹਿਣ ਦਿੱਤਾ ਤੇ ਉੱਧਰ ਵੀ ਨਹੀਂ ਰਹਿਣ ਦੇਣਾ ਇਹਨਾਂ ਨੇ। ਆ ਫੇਰ ਚੰਗੇ ਦੇ ਚੰਗੇ ਬਣੀ ਜਾਂਦੇ ਆ। ਸੱਚੀ ਮੇਰੀ ਜ਼ਿੰਦਗੀ ਖਰਾਬ ਹੋ ਗਈ ਇੱਥੇ ਆ ਕੇ। ਮੈਨੂੰ ਪਹਿਲਾਂ ਪਤਾ ਹੁੰਦਾ ਵਿਆਹ ਕਰਾਉਣਾ ਹੀ ਨਹੀਂ। ਉਦੋਂ ਕਹਿੰਦੇ ਸੀ ਕਿ ਨਾ ਆ ਵੀ ਕੰਮ ਕਰ ਲਾਂਗੇ, ਆ ਵੀ ਕਰ ਲਾਂਗੇ, ਤੇ ਕਰਨਾ ਇਹਨਾਂ ਨੇ ਕੀ? ਜੇ ਕਰਦੇ ਹੁੰਦੇ ਤਾਂ ਪਹਿਲਾਂ ਨਾ ਕਿਤੇ ਲੱਗਦੇ। ਦਿਮਾਗ ਖਰਾਬ ਕੀਤਾ ਆ।
ਤੁਹਾਡੇ ਨਾਲ ਮੈਂ ਗੱਲ ਉਦਣ ਵੀ ਕੀਤੀ ਸੀ ਵੀ ਪੈਸੇ ਮੁੰਡੇ ਨੇ ਮੰਗੇ ਤੇ ਮੈਂ ਦੇਤੇ। ਚੱਲ ਕੋਈ ਨਹੀਂ, ਪੁੱਤ ਹੀ, ਮੈਨੂੰ ਵੀ ਤਰਸ ਆਇਆ ਵੀ ਬਾਹਰ ਕਿਹਦੇ ਗਾੜੀ ਹੱਥ ਅੱਡਦਾ ਰਹੂਗਾ। ਤੇ ਜੋਤ ਨੂੰ ਮੈਂ ਵੈਸੇ ਹੀ ਕਿਹਾ, ਮੈਂ ਕਿਹਾ ਜੋਤ, ਜੋਬਨ ਨੇ ਮੇਰੇ ਕੋਲ ਪੈਸੇ ਲਏ ਆ, ਤੇਰੇ ਨਾਲ ਗੱਲ ਕੀਤੀ ਆ? ਇੰਨੀ ਗੱਲ ਮੇਰੇ ਮੂੰਹੋਂ ਨਿਕਲਣ ਦੀ ਦੇਰ ਹੋਈ, ਇੱਕ ਦੀਆਂ ਨੇ ਚਾਰ ਚਾਰ ਮੈਨੂੰ ਸੁਣਾਈਆਂ। ਇਹ ਮੈਨੂੰ ਕੀ ਦੱਸਣ ਡਏ ਜੇ, ਜੇ ਦਿੱਤੇ ਆ ਤਾਂ ਵਾਪਸ ਕਰ ਦੂਗਾ। ਮੈਂ ਕਿਹਾ ਉਹ ਤੇ ਵਾਪਸ ਕਰਨੇ ਹੀ ਪੈਣੇ ਆ, ਪਰ ਮੈਂ ਤੇ ਤੇਰੇ ਨਾਲ ਉਦਾਂ ਹੀ ਗੱਲ ਕੀਤੀ ਵੀ ਤੈਨੂੰ ਪਤਾ ਵਾ, ਤੇ ਤੂੰ ਤੇ ਐਵੇਂ ਹੀ ਕਿਤੇ।
ਮੇਰੀ ਗੱਲ ਸੁਣ, ਤੈਨੂੰ ਮੈਂ ਇਹ ਗੱਲ ਕਹੀ ਕਿ ਨਹੀਂ? ਤੂੰ ਮੈਨੂੰ ਕਹਿੰਦੀ ਨਹੀਂ ਮੇਰਾ ਪੁੱਤ ਵਾ, ਚੱਲ ਮਦਦ ਕਰ ਦੇ। ਮੈਨੂੰ ਇਹ ਗੱਲਾਂ ਦਾ ਪਤਾ ਸੀ ਵੀ ਇਹ ਕੰਮ ਹੋਣੇ ਆ।
ਪਰ ਮੈਂ ਤਾਂ ਹੁਣ ਇਹ ਆ ਵੀ ਬਾਹਰ ਨਹੀਂ ਜਾਣ ਦਿੱਤਾ ਵੀ ਕਿਸੇ ਕੋਲ ਮੰਗੇਗਾ ਤਾਂ ਆਪਣੇ ਘਰ ਦਾ ਜਲੂਸ ਨਿਕਲੂਗਾ ਵੀ ਹੁਣ ਬਾਹਰ ਮੁੰਡੇ ਪੈਸੇ ਮੰਗਦੇ ਫਿਰਦੇ ਆ। ਦੂਜੀ ਗੱਲ ਇਹ ਵੀ ਨਿੱਕੇ ਨੂੰ ਵੀ ਮੈਂ ਆਨੀ ਹੁੰਦੀ ਹਾਂ ਵੀ ਕੰਮ ਤੇ ਲੱਗ ਜਾ, ਕੰਮ ਤੇ ਲੱਗ ਜਾ, ਉਦੋਂ ਉਹਨੇ ਧਿਆਨ ਨਹੀਂ ਦਿੱਤਾ। ਹੁਣ ਤਰਲੇ ਲੈਂਦਾ ਫਿਰਦਾ, ਕਦੀ ਸਹੁਰੇ ਦੇ ਤਰਲੇ ਕੱਢ, ਕਦੀ ਜਨਾਨੀ ਦੇ ਤਰਲੇ ਕੱਢ। ਹੁਣ ਇਸ ਗੱਲ ਵਿੱਚ ਉਹਦੀ ਇੱਜ਼ਤ ਥੋੜਾ ਬਣ ਡਈ ਆ, ਬੇਇੱਜ਼ਤੀ ਹੋਣ ਡਈ ਆ।
ਉਹ ਮੇਰੀ ਗੱਲ ਸੁਣ, ਜੇ ਉਹ ਵੱਡਾ ਮਕੈਨਿਕੀ ਦਾ ਉਹਨੇ ਕੰਮ ਸਿੱਖਿਆ ਸੀ ਤੇ ਉਹਨੇ ਕਿਹੜਾ ਪੈਸਾ ਕੋਈ ਜੋੜਿਆ, ਖਾ ਹੀ ਛੜਿਆ।
ਆ ਮੈਂ ਤਾਂ ਕਿਹਾ ਇਹਦੇ ਪੱਲੇ ਕੁਝ ਹੋਊਗਾ, ਘਰ ਦੀ ਇਹਦੀ ਸਵਾਈ ਕਰਦੀ ਸੀ, ਉਹਦੇ ਕੋਲ ਵੀ ਹੋਣਾ ਚਾਹੀਦਾ ਸੀ ਪੈਸਾ ਧੇਲਾ। ਉਹ ਤਾਂ ਦੋਵੇਂ ਜੀ ਚਿੱਟੇ ਨੰਗ ਬੈਠੇ ਆ, ਉਹ ਸਗੋਂ ਸਾਨੂੰ ਕਹਿਣ ਡੇ ਵੀ ਸਾਨੂੰ ਦਿਓ ਪੈਸੇ। ਮੈਨੂੰ ਤੇ ਇੱਕ ਸਮਝ ਨਹੀਂ ਆਉਂਦੀ, ਸਾਡਾ ਘਰ ਬੜਾ ਵਧੀਆ ਚੱਲਣ ਡਿਆ ਸੀ, ਜਦੋਂ ਦਾ ਲਵਲੀ ਦਾ ਵਿਆਹ ਹੋ ਗਿਆ ਵਾ ਨਾ, ਜਦੋਂ ਦੀ ਰੁਪਿੰਦਰ ਆ ਗਈ ਆ, ਉਦੋਂ ਦਾ ਘਰ ਵਿੱਚ ਇਹੋ ਜਿਹਾ ਕਲੇਸ਼ ਪਿਆ ਵਾ ਵੀ ਮੁੱਕਣ ਦਾ ਨਾਂ ਹੀ ਨਹੀਂ ਲੈਣ ਡਿਆ।
ਉਹ
ਕਦੇ ਕੋਈ ਗੱਲ ਸ਼ੁਰੂ ਹੋ ਜਾਂਦੀ ਆ, ਕਦੇ ਕੋਈ ਗੱਲ ਸ਼ੁਰੂ ਹੋ ਜਾਂਦੀ ਆ।
ਗੱਲ ਪਤਾ ਰਮਨ ਕੀ ਆ, ਜੋਤ ਸੀ ਪਹਿਲੋਂ ਕੱਲੀ, ਹੁਣ ਹੋ ਗਈਆਂ ਵਾ ਦੋ ਜਾਣੀਆਂ, ਹੁਣ ਫਿਰ ਜਿੱਦਬਾਜੀ ਹੋ ਗਈ ਆ। ਜੇ ਉਹ ਕੰਮ ਕਰਦੀ ਹੈ ਤੇ ਕਰਦੀ, ਨਹੀਂ ਤੇ ਦੋਵੇਂ ਜਾਣੀਆਂ ਬੈਠੀਆਂ ਰਹਿੰਦੀਆਂ।
ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਵੀ ਕੰਮ ਕਿੰਨਾ ਕੁ ਵਾ, ਕਿਹੜੀ ਚੁੱਲ੍ਹੇ ਤੇ ਅੱਗ ਬਾਲਣੀ ਆ ਤੇ ਫੇਰ ਰੋਟੀ ਪਾਣੀ ਬਣਾਉਣਾ ਵਾ, ਗੈਸ ਤੇ ਤੇ ਸਾਰਾ ਕੰਮ ਕਰਨਾ ਵਾ, ਸਬਜ਼ੀ ਸੁਬਜੀ ਮੈਂ ਕੱਟ ਦਿੰਨੀ ਆ ਤੇ ਇਹਨਾਂ ਨੂੰ ਤੜਕਾ ਲਾਉਂਦੀਆਂ ਨੂੰ ਭਾਰ ਵਾ। ਉਹ ਵੀ ਤੇ ਦਿਨ ਹੈਗਾ ਸੀ ਜਿੱਦਣ ਸਾਰਾ ਮੈਂ ਕਰਦੀ ਸੀ, ਨਾਲ ਹੀ ਚੌਂਕੇ ਦਾ, ਨਾਲ ਹੀ ਸਫਾਈਆਂ ਕਰਨੀਆਂ, ਨਾਲ ਹੀ ਤੁਹਾਡੇ ਤਿੰਨਾਂ ਜਾਣਿਆਂ ਦਾ ਕੱਪੜਾ ਲੀੜਾ ਧੋ ਕੇ ਦੇਣਾ ਮੈਂ।
ਰਮਨ ਭੂਏ ਚੜਾਈਆਂ ਤੂੰ, ਇੱਥੇ ਆ ਹਵੇਲੀ ਆਪਣੇ ਹੈਗਾ ਸੀ ਚੁੱਲ੍ਹਾ, ਇੱਥੇ ਇਹਨਾਂ ਨੂੰ ਕਹਿਣਾ ਸੀ ਵੀ ਅੱਗ ਬਾਲੋ ਤੇ ਕੰਮ ਕਰੋ। ਜਦੋਂ ਉਹਨਾਂ ਨੂੰ ਪਤਾ ਵੀ ਗੈਸ ਹੈਗਾ ਵਾ, ਮਾਤਾ ਬੋਲਦੀ ਨਹੀਂ ਆ, ਤੇ ਉਹ ਭੂਏ ਚੜ ਗਈਆਂ ਵਾ।
ਤੁਸੀਂ ਮੇਰੇ ਤੇ ਕਸੂਰ ਕੱਢ ਦਿਆ ਕਰੋ ਵੀ ਤੇਰਾ ਕਸੂਰ ਵਾ। ਗੈਸ ਤੇ ਕਰਦੀਆਂ ਰੋਂਦੀਆਂ ਵਾ, ਲੂਹਾ ਫੂਕਾ ਕਰਦੀਆਂ ਵਾ, ਤੇ ਜਿੱਦਣ ਇਹਨਾਂ ਨੂੰ ਚੁੱਲ੍ਹੇ ਤੇ ਕਰਨਾ ਪਿਆ, ਉਦਣ ਤੇ ਭਾਵੇਂ ਪਤੀਲਾ ਚੁੱਕ ਕੇ ਮੇਰੇ ਸਿਰ 'ਚ ਮਾਰਨ ਵੀ ਮਾਈਏ ਆ ਇੱਧਰ। ਤੇ ਰੋਟੀ ਤੇ ਹੁਣ ਖਾਣੀ ਆ। ਤੇ ਮੈਨੂੰ ਇਹ ਆ ਵੀ ਜੇ ਉਜਾੜ ਦੇਣਗੇ ਤੇ ਤਾਂ ਵੀ ਇਹਨਾਂ ਦਾ ਘਰ ਵਾ, ਤੇ ਜੇ ਕੁਛ ਬਣਾ ਲੈਣਗੇ ਦੋਵੇਂ ਭਰਾ ਤੇ ਤਾਂ ਵੀ ਇਹਨਾਂ ਦਾ ਬਾਨਾ ਵਾ। ਅਸੀਂ ਕਿਹੜਾ ਹਿੱਕ ਤੇ ਰੱਖ ਕੇ ਨਾਲ ਲੈ ਜਾਣਾ ਵਾ।
ਮੇਰੀ ਗੱਲ ਸੁਣ ਰਮਨ, ਬਾਕੀ ਸਾਰਾ ਕੰਮ ਇਹਨਾਂ ਦਾ ਅਸੀਂ ਵੰਡਤਾ ਵਾ ਤੇ ਰਹਿ ਤੇ ਇਹੋ ਹੀ ਗਿਆ ਵਾ ਰੋਟੀ ਪਾਣੀ ਦਾ ਹੀ, ਤੇ ਇਹ ਵੀ ਇਹਨਾਂ ਗਲੋਂ ਲਾਹ ਲਾ, ਚੰਗੀ ਰਹਿ ਜਾਏਗੀ।
ਤੁਸੀਂ ਤਾਂ ਹਾਂ ਗੱਲਾਂ ਕਰੀ ਜਾਣ ਡੇ ਜੇ। ਇੱਕੋ ਰਸੋਈ ਦੇ ਵਿੱਚ ਤਿੰਨ ਚੁੱਲ੍ਹੇ ਕਿੱਦਾਂ ਰੱਖਾਂਗੇ? ਲੋਕੀ ਬਾਹਰੋਂ ਆਉਣਗੇ ਤੇ ਗੱਲਾਂ ਨਾ ਕਰਨਗੇ?
ਨਾਲੇ ਗੱਲਾਂ ਤੋਂ ਵੀ ਡਰਦੀ ਆ ਤੇ ਨਾਲੇ ਫਿਰ ਤੂੰ ਕਹਿੰਦੀ ਆ ਵੀ ਨਹੁੰਆਂ ਮੇਰੀਆਂ ਕੰਮ ਨਹੀਂ ਕਰਦੀਆਂ, ਫਿਰ ਤੂੰ ਆਪ ਸਿਰ ਦੇ ਛੱਡ ਇਹਨਾਂ 'ਚ।
ਇਹ ਦੇਣਾ ਹੀ ਪੈਣਾ ਵਾ, ਦਿਨ ਲੰਘਾਉਣੇ ਹੀ ਪੈਣੇ ਆ, ਨਹੀਂ ਤੇ ਸ਼ਰੀਕਾ ਤਮਾਸ਼ਾ ਵੇਂਹਦਾ ਹੁੰਦਾ ਜੇ। ਉਹਨਾਂ ਨੇ ਘਰ ਆਣ ਆਣ ਕੇ ਸਾਡੀ ਬੇਇੱਜ਼ਤੀ ਕਰਨੀ ਆ ਵੀ ਤੂੰ ਤਾਂ ਆਂਦੀ ਹੁੰਦੀ ਸੀ ਵੀ ਨਹੁੰਆਂ ਚੰਗੀ ਤਰ੍ਹਾਂ ਰੱਖੀਏ ਤੇ ਕੋਈ ਘਰ ਵਿੱਚ ਗੱਲਬਾਤ ਨਹੀਂ ਹੁੰਦੀ, ਤੇ ਹੁਣ ਤੈਨੂੰ ਨਹੀਂ ਰੱਖਣੀਆਂ ਆਈਆਂ। ਹੁਣ ਮੈਂ ਕੀ ਕਰਾਂ? ਕੱਪੜੇ ਨਾਲ ਕੱਪੜਾ, ਪੈਸੇ ਨਾਲ ਪੈਸਾ, ਹਰ ਇੱਕ ਚੀਜ਼ ਤੇ ਇਹਨਾਂ ਨੂੰ ਟਾਈਮ ਨਾਲ ਮਿਲਣ ਡਈ ਆ, ਤੇ ਜੇ ਫੇਰ ਵੀ ਸਾਡੇ ਸਿਰ 'ਚ ਸਵਾਹ ਪਾਉਣ ਤੇ ਇਹਦੇ ਵਿੱਚ ਸਾਡਾ ਕੀ ਕਸੂਰ ਵਾ? ਅਸੀਂ ਕੀ ਕਰ ਸਕਦੇ ਆ?
ਓਏ ਰਮਨ, ਇੰਨਾ ਤੂੰ ਸਿਰ ਖਪਾਈ ਕਰਦੀ ਆ, ਫਾਇਦਾ ਕੋਈ ਹੈਗਾ ਵਾ?
ਆ ਨਿੱਕੇ ਮੁੰਡੇ ਦਾ ਮੈਨੂੰ ਤੇ ਫਿਕਰ ਵੱਢ ਵੱਢ ਖਾਈ ਜਾਂਦਾ ਏ। ਨਖੱਤੇ ਨੇ ਪੈਲੀ ਵੀ ਠੇਕੇ ਤੇ ਦੇਤੀ ਓ ਤੇ ਨੌਕਰੀ ਵੀ ਨਹੀਂ ਓ ਮਿਲੀ। ਹੁਣ ਪਤਾ ਨਹੀਂ ਵੀ ਇਹਦਾ ਕੀ ਗਾੜੀ ਬਣਨਾ ਈ ਓ।
ਇਹਦਾ ਬਣਿਆ ਬਣਿਆ ਵਾ। ਜਿਹੜੀ ਉਹ ਪੈਲੀ ਪੂਲੀ ਕਹਿੰਦੇ ਸੀ ਨਾ ਮਿਲਣੀ ਆ ਸਹੁਰਿਆਂ ਤੋਂ, ਇਹਨੂੰ ਕੱਖ ਨਹੀਂ ਮਿਲਣਾ।
ਉਹ ਤਾਂ ਮੈਨੂੰ ਪਤਾ ਹੀ ਆ ਵੀ ਉਹਨਾਂ ਇਹਨੂੰ ਕੀ ਦੇਣਾ ਵਾ। ਇੱਕ ਪ੍ਰਾਈਵੇਟ ਨੌਕਰੀ ਤੇ ਨਹੀਂ ਲਵਾ ਸਕਦੇ ਤੇ ਪੈਲੀ ਉਹਨਾਂ ਕਿੱਥੋਂ ਦੇਣੀ ਆ?
ਤੇ ਨਹੁੰ ਵੀ ਜਿਹੜੀ ਭੂਏ ਚੜੀ ਸੀ ਵੀ ਮੇਰਾ ਕਿੱਲਾ ਵੱਖਰਾ ਵਾ ਤੇ ਦੋ ਕਿੱਲੇ ਵੱਖਰੇ ਆ, ਜੇ ਇਹਨਾਂ ਨੂੰ ਉੱਥੋਂ ਕੱਖ ਨਹੀਂ ਮਿਲਣਾ।
ਆਹੋ, ਤਿੰਨਾਂ ਦੀ ਥਾਂ ਤੇ ਕੀ ਪਤਾ ਸਾਰੀ ਇਹਨੂੰ ਨਾ ਦੇ ਦੇਣ, ਚੰਦਰੀ ਨੂੰ।
ਇਹਨਾਂ ਨਾ ਘਰ ਜੋਗੇ ਰਹਿਣਾ ਨਾ ਘਾਟ ਜੋਗੇ।
ਆਹੋ, ਤਾਂ ਅੱਗੇ ਇਹੋ ਹਾਲ ਹੀ ਆ ਇਹਨਾਂ ਦਾ। ਚੱਲ ਜੋ ਹੋਊ ਵੇਖੀ ਜਾਊ, ਹੁਣ ਅਸੀਂ ਠੇਕਾ ਥੋੜਾ ਲਿਆ ਸਾਰੀ ਉਮਰ ਦਾ। ਅਸੀਂ ਤਾਂ ਦੋਵਾਂ ਭਰਾਵਾਂ ਨੂੰ ਬਥੇਰਾ ਬੰਨ੍ਹ ਬੰਨ੍ਹ ਕੇ ਰੱਖਣ ਡਏ ਆ ਵੀ ਵੱਖਰੇ ਨਾ ਹੀ ਹੋਣ, ਨਾ ਹੀ ਹੋਣ। ਤੇ ਪਰ ਜਦੋਂ ਉਹ ਕਹਿਣ ਡਏ ਆ ਵੀ ਅਸੀਂ ਵੱਖਰੇ ਹੋਣਾ ਵਾ, ਕਿਸੇ ਦਾ ਮੂੰਹ ਇੱਧਰ ਤੇ ਕਿਸੇ ਦਾ ਇੱਧਰ, ਤੇ ਅਸੀਂ ਵੀ ਕੀ ਕਰ ਸਕਦੇ ਆ ਇਸ ਗੱਲ ਵਿੱਚ?
ਰਮਨ, ਜਦੋਂ ਪੈਲੀ ਵੰਡ ਲਈ ਆ ਤੇ ਵੱਖ ਤੇ ਹੋ ਗਏ, ਸਿਰਫ ਰਹਿ ਤੇ ਰੋਟੀ ਪਾਣੀ ਦਾ ਕੰਮ ਰਹਿ ਗਿਆ ਵਾ।
ਚੱਲ ਨਾ, ਹਾਂ ਗੱਲਾਂ ਨਾ ਮੇਰੇ ਲਾਗੇ ਕਰਿਆ ਕਰੋ, ਮੇਰਾ ਅੱਗੇ ਹੀ ਸਿਰ ਦੁਖਣ ਡਿਆ, ਖਰੇ ਬੀਪੀ ਘਟਿਆ ਤੇ ਹੋਰ ਆਣ ਕੇ ਤੁਸੀਂ ਡਹਿ ਪੈਂਦੇ ਜੇ ਲਾਗੇ ਮੇਰੇ।
ਚੱਲ ਫਿਰ।
ਆਹ।
ਤੇਰਾ ਦੁਖਦਾ ਰਹਿਣਾ, ਜਦੋਂ ਤੂੰ ਉਹਨਾਂ ਦੇ ਸਿਰ ਦਰਦੀ ਲੈਣੀ ਤੇ ਦੁਖਣਾ ਹੀ ਐ।
ਤੁਹਾਡੇ ਨਾਲ ਗੱਲ ਕਰਨੀ ਹੁੰਦੀ ਆ ਵੀ ਕੋਈ ਚੱਜ ਦੀ ਸਲਾਹ ਦਓਗੇ, ਤੁਸੀਂ ਹੋਰ ਅੰਤਰਾ ਬਲਦੀ ਤੇ ਤੇਲ ਪਾ ਜਾਣਾ ਹੁੰਦਾ ਵਾ, ਤੂੰ ਨਹੀਂ ਚੰਗੀ, ਤੂੰ ਨਹੀਂ ਚੰਗੀ। ਮੈਂ ਚੰਗੀ ਹੋਈ ਨਾ ਜਿਉਂ ਆਈ ਆਂ ਇਸ ਘਰ 'ਚ।
ਜੋਤ, ਜੋਤ, ਗੱਲ ਸੁਣੋ ਯਾਰ।
ਹਾਂਜੀ।
ਕਦੋਂ ਦਾ ਆਵਾਜ਼ਾਂ ਮਾਰਨ ਡਿਆ ਮੈਂ?
ਮਸ਼ੀਨ ਦਾ ਕੰਮ ਕਰਨ ਦੀ ਹਾਂ।
ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਦੱਸੋ।
ਮੇਰੇ ਮਨ 'ਚ ਬੜੇ ਚਿਰ ਦੀ ਇਹ ਗੱਲ ਆਉਂਦੀ ਸੀ, ਮੈਂ ਕਿਹਾ ਮੇਰੇ ਕੋਲ ਗਲਤੀ ਹੋ ਗਈ, ਸਗੋਂ ਮੈਨੂੰ ਤੁਹਾਨੂੰ ਦੱਸਣਾ ਜ਼ਰੂਰ ਚਾਹੀਦਾ ਸੀਗਾ।
ਕੀ ਹੋਇਆ?
ਉਹ ਪੈਸਿਆਂ ਵਾਲੀ ਗੱਲ ਜਿਹੜੀ।
ਚਲੋ ਕੋਈ ਗੱਲ ਨਹੀਂ, ਘਰਾਂ 'ਚ ਵਾਧੇ ਘਾਟੇ ਹੋ ਹੀ ਜਾਂਦੇ ਆ। ਜੇ ਨਹੀਂ ਦੱਸਿਆ ਤੇ ਫਿਰ ਕੀ ਹੋਇਆ ਵਾ, ਤੁਸੀਂ ਵੀ ਘਰੇ ਵਰਤਣੇ ਸੀ। ਬਸ ਗੱਲ ਇਹ ਹੀ ਵੀ ਮੰਮੀ ਜੀ ਦੇ ਕਹਿਣ ਦਾ ਤਰੀਕਾ ਨਹੀਂ ਠੀਕ।
ਪਤਾ ਕੀ? ਉਹ ਤੂੰ ਉਹਨਾਂ ਦੇ ਤਰੀਕੇ ਛੱਡ ਦੇ ਸਾਰੇ, ਉਹਨਾਂ ਦੇ ਤਰੀਕੇ ਬਦਲ ਗਏ ਆ। ਜੇ ਉਹ ਤੌਰ ਤਰੀਕੇ ਆਪਣੇ ਤੇ ਰਹਿੰਦੇ ਨਾ ਤੇ ਘਰ ਵਧੀਆ ਚੱਲਣ ਡਿਆ ਹੁੰਦਾ। ਇਹ ਥੋੜੀ ਵੀ ਜੇ ਇੱਕ ਮੁੰਡਾ ਤਾਂ ਹੋਣ ਲੱਗਾ ਤੇ ਉਹਦੇ ਵੱਲ ਹੋ ਗਏ, ਦੂਜਾ ਹੋਣ ਲੱਗਾ ਤਾਂ ਤੇ ਉਹਦੇ ਵੱਲ ਹੋ ਗਏ।
ਮੈਨੂੰ ਤੇ ਸਗੋਂ ਇਹ ਵੀ ਲੱਗਣ ਦਿਆ ਵਾ ਵੀ ਮੈਂ ਕੱਲ ਮੰਮੀ ਜੀ ਨੂੰ ਜ਼ਿਆਦਾ ਹੀ ਬੋਲਿਆ ਵਾ, ਪਰ ਬੋਲਣ ਦੀ ਵਜ੍ਹਾ ਸਿਰਫ ਇਹੀ ਹੀ ਵੀ ਜੇ ਤੁਸੀਂ ਪੈਸੇ ਦੇ ਹੀ ਦਿੱਤੇ ਆ, ਤੁਹਾਨੂੰ ਆਪਣੇ ਮੁੰਡੇ ਤੇ ਇੰਨਾ ਵੀ ਯਕੀਨ ਨਹੀਂ ਹੈਗਾ ਵੀ ਉਹ ਕੱਲ ਨੂੰ ਮੋੜੂਗਾ ਜਾਂ ਨਹੀਂ। ਇੰਨਾ ਚਿਰ ਤੁਸੀਂ ਘਰ ਦਾ ਕੰਮ ਕੀਤਾ ਵਾ ਤੇ ਹੁਣ ਆਹ ਸਿਲਾ ਮਿਲਣ ਦਿਆ ਉਹ ਗੱਲ ਦਾ।
ਮੈਂ ਤੁਹਾਨੂੰ ਬਸ ਇਹੋ ਗੱਲ ਕਹਿਣੀ ਆ ਵੀ ਤੁਸੀਂ ਕਿਸੇ ਗੱਲ 'ਚ ਨਹੀਂ ਆਉਣਾ, ਠੀਕ ਹੈ ਨਾ? ਤੇ ਨਾਲੇ ਇੱਕ ਗੱਲ ਹੋਰ, ਗੁੰਜਾਇਸ਼ ਮੇਰੇ ਕੋਲ ਹੈਗੀ ਆ ਥੋੜੀ ਬਹੁਤੀ।
ਅੱਛਾ।
ਜੇ ਮੈਂ ਬਾਹਰੋਂ ਚੁੱਕਦਾ ਪੈਸੇ ਫਿਰ ਮੈਂ 40-50 ਹਜ਼ਾਰ ਥੋੜੀ ਚੁੱਕਣਾ ਸੀ, ਮੈਂ ਘੱਟ ਹੀ ਚੁੱਕਣੇ ਸੀ। ਇਹਨਾਂ ਨੂੰ ਮੈਂ ਤਾਂ ਨਹੀਂ ਗਾ ਦੱਸਦਾ ਵੀ ਇਹਨਾਂ ਨੇ ਮੁੜ ਕੇ ਫੇਰ ਕੋਈ ਨਾ ਕੋਈ ਕੰਮ ਉੱਤੇ ਰੱਖ ਦੇਣਾ। ਤੇ ਖੁਸ਼ੀ ਭਾਵੇਂ ਮੁੜ ਕੇ ਠੇਕਾ ਹੀ ਕਹਿ ਦੇਣ ਮੈਨੂੰ ਵੀ ਠੇਕਾ ਦੇ ਦੇ ਸਾਡਾ।
ਮੈਨੂੰ ਤੇ ਪਤਾ ਆ। ਮੈਨੂੰ ਤੇ ਪਤਾ ਆ ਵੀ ਇਹ ਗੱਲਾਂ ਹੈਗੀਆਂ ਵਾ ਘਰ ਦੇ ਵਿੱਚ। ਬਸ ਇਹ ਆ ਵੀ ਜੇ ਇੱਕ ਦੂਜੇ ਦੀ ਅਸੀਂ ਮਦਦ ਕਰਨ ਦੇ ਆ ਤੇ ਅਸੀਂ ਆਪਣੇ ਘਰ 'ਚ ਹੀ ਕਰਨ ਦੇ ਆ, ਤੇ ਜੇ ਬਾਹਰੋਂ ਪੈਸੇ ਅਸੀਂ ਲੈਣੇ ਵੀ ਆ ਤੇ ਅਸੀਂ ਆਪਣੀ ਲੋੜ ਨੂੰ ਲੈਣੇ ਆ, ਤੇ ਲੋਕੀ ਕਰਦੇ ਹੀ ਆਏ ਆ, ਇਹ ਤੇ ਬਣਿਆ ਹੀ ਆਇਆ ਵਾ। ਜੇ ਆਪਾਂ ਕਿਸੇ ਕੋਲ ਪੈਸੇ ਲੈਣੇ ਆ ਤੇ ਉਹਨੂੰ ਦੇਣੇ ਵੀ ਹੈਗੇ ਹੀ ਆ, ਤੇ ਜੇ ਅਸੀਂ ਚੰਗੀ ਤਰ੍ਹਾਂ ਮੋੜ ਦਾਂਗੇ ਤੇ ਸਾਡੀ ਸੋਭਾ ਵਾ, ਤੇ ਜੇ ਬੋਲ ਬੁਲਾ ਕੇ ਲਵਾਂਗੇ ਤੇ ਉਹਦੇ 'ਚ ਸਾਡੀ ਬੇਇੱਜ਼ਤੀ ਆ।
ਚਲੋ ਜਿਹੜੀਆਂ ਵੀ ਗੱਲਾਂ ਹੈਗੀਆਂ ਵਾ, ਮੈਂ ਸਿਰਫ ਇਹੋ ਗੱਲ ਤੁਹਾਨੂੰ ਦੱਸਣੀ ਸੀ ਵੀ ਮੇਰੇ ਕੋਲ ਗੁੰਜਾਇਸ਼ ਹੈਗੀ ਆ। ਇਹ ਨਾ ਸੋਚਿਓ ਵੀ ਬਿਲਕੁਲ ਖਾਲੀ ਹੋ ਕੇ ਬੈਠੇ ਆਪਾਂ, ਠੀਕ ਹੈ ਨਾ? ਕਿ ਚੀਜ਼ ਦੀ ਮਜਬੂਰੀ ਪੈ ਜੇ ਦੱਸ ਦੇਣਾ ਮੈਂ ਉਸ ਵੇਲੇ, ਠੀਕ ਹੈ ਨਾ?
ਨਹੀਂ ਨਹੀਂ, ਕੋਈ ਗੱਲ ਨਹੀਂ। ਤੇ ਮਾੜਾ ਜਿਹਾ ਲਵਲੀਨ ਦੇ ਸਕੂਲੋਂ ਹੋ ਆਉਣਾ ਸੀ।
ਆ ਕੋਈ ਨਹੀਂ, ਮੈਂ ਜਾਣਾ ਉਧਰ, ਤਿਆਰ ਹੋ ਕੇ ਨਾ ਜਾਣਾ ਵਾ।
ਹਨਾ? ਉਹ ਕਹਿੰਦੇ ਸੀ ਕੱਲ ਵੀ ਫੋਨ ਆਇਆ ਸੀ ਵੀ ਪੇਰੈਂਟਸ ਦਾ ਇੱਕ ਵਾਰੀ ਆਉਣਾ ਜ਼ਰੂਰੀ ਆ, ਕੋਈ ਸਾਈਨ ਵਗੈਰਾ ਰਹਿੰਦੇ ਹੋਣੇ ਆ, ਤੇ ਉਹ ਕਹਿੰਦੇ ਸੀ ਤੇ ਵੇਖ ਲਿਓ ਜਿਹੜੀ ਫੀਸ ਰਹਿੰਦੀ ਆ ਨਾ, ਮੈਂ ਕਹਿੰਦੀ ਆ 2-4 ਮਹੀਨੇ ਦੀ ਐਡਵਾਂਸ ਹੀ ਭਰ ਦਿਓ, ਗਾਂਹ ਫੇਰ ਨਾ ਕੋਈ ਕੰਮ ਪੈ ਜੇ ਤੇ ਹੱਥ ਤੰਗ ਹੋ ਜੇ।
ਹੂੰ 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 ਕੋਈ ਨਹੀਂ। ਉਹ ਆਹੋ ਇਹ ਵੀ ਗੱਲ ਹੈਗੀ, ਮੁੜ ਕੇ ਸਕੂਲਾਂ ਵਾਲੇ ਤੰਗ ਬੜਾ ਕਰਦੇ ਆ।
ਮੁੜ ਕੇ ਬੱਚੇ ਨੇ ਇੱਕ ਵਾਰੀ ਵੀ ਕਲਾਸ 'ਚ ਕਹਿ ਦਿੱਤਾ ਨਾ ਤੇ ਉਹੀ ਬੱਚਾ ਨਜ਼ਰਾਂ 'ਚ ਆ ਜਾਂਦਾ ਮੁੜ ਕੇ।
ਹੂੰ, ਚੱਲ ਕੋਈ ਨਹੀਂ, ਮੈਂ ਹੋ ਕੇ ਆਉਣਾ ਹੈ।
ਹਾਂ, ਤੁਸੀਂ ਹੋ ਆਓ।
ਹੋ ਨਾ ਹੋ ਨਾ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਹਾਂਜੀ।
ਕਿੱਥੇ ਨੇ ਘਰ ਦੇ?
ਹਾਂਜੀ, ਅੰਦਰ ਹੀ ਜੀ, ਆਜੋ।
ਕੋਈ ਨਹੀਂ, ਇੱਥੇ ਘਲਾ ਉਹਨਾਂ ਨੂੰ, ਇੱਥੇ ਗੱਲ ਕਰ ਲੈਨੇ।
ਮੇਰੀ ਸੁਣੋ ਗੱਲ, ਹੌਸਲੇ ਨਾਲ ਆਰਾਮ ਨਾਲ ਗੱਲ ਕਰਿਓ।
ਹੂੰ।
ਕੁੜੀ ਦਾ ਘਰ ਆ, ਰਿਸ਼ਤੇਦਾਰੀ ਮੁੜ ਕੇ ਉਹ ਰਹਿੰਦੀ ਨਹੀਂ ਹੈਗੀ ਜੇ ਮੂੰਹੋਂ ਗੱਲਾਂ ਵੱਧ ਘੱਟ ਕੱਢ ਲਈਏ ਤੇ।
ਕੋਈ ਗੱਲ ਨਹੀਂ, ਗੱਲ ਤੇ ਕਰ ਲੈਂਦੇ ਉਹਨਾਂ ਨਾਲ। ਰਿਸ਼ਤੇਦਾਰੀ ਕੀ ਲੋੜ ਆ ਰੱਖਣ ਦੀ ਹੁਣ? ਇਹ ਆਪਣੇ ਘਰ ਰਾਜੀ, ਅਸੀਂ ਆਪਣੇ ਘਰ ਰਾਜੀ।
ਬੋਲਦੇ ਨਹੀਂ? ਹੋ ਗਏ ਤਿਆਰ?
ਓਏ ਆਹੋ, ਮੈਂ ਇੱਦਾਂ ਤਿਆਰ ਹੀ ਹਾਂ, ਮੈਂ ਕਿਹਾ ਚੱਲ ਹੋਵਾਂ ਸਕੂਲੋਂ।
ਸਕੂਲ ਬਾਅਦ ਚ ਜਾਇਓ, ਲਵਲੀ ਦੇ ਸੱਸ ਸਹੁਰਾ ਆਏ ਆ ਤੇ ਮੈਂ ਤੇ ਅੰਦਰ ਆਉਣ ਨੂੰ ਕਿਹਾ ਵਾ। ਨਹੀਂ ਨਹੀਂ, ਅਹੇ ਤੂੰ ਬਾਹਰ ਹੀ ਬੁਲਾ ਉਹਨਾਂ ਨੂੰ, ਗੱਲ ਕਰਨੀ ਆ ਅਸੀਂ। ਵਾਹਵਾ ਗੁੱਸੇ 'ਚ ਲੱਗਣ ਦੇ ਆ, ਪਹਿਲਾਂ ਆ ਜਾਓ ਹਾਂ ਉੱਧਰ।
ਤੇ ਬਾਕੀ ਘਰ ਦੇ ਕਿੱਥੇ ਆ?
ਉਹਨਾਂ ਨੂੰ ਮੈਂ ਬਾਅਦ ਚ ਕਹਿੰਦੀ ਆ, ਪਹਿਲਾਂ ਮੈਂ ਤੁਹਾਨੂੰ ਹੀ ਕਹਿਣਾ ਸੀ।
ਤੂੰ ਮਾਰ ਆਵਾਜ਼ ਡੈਡੀ ਹੁਣ, ਆਵਾਜ਼ ਮਾਰ ਉੱਥੇ ਬੁਲਾ। ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ।
ਹੋਰ ਠੀਕ ਠਾਕ?
ਹਾਂਜੀ ਵਧੀਆ। ਉੱਥੇ ਅੰਦਰ ਆ ਜਾਓ, ਬਾਹਰ ਖਲੋਗੇ ਤੁਸੀਂ?
ਨਹੀਂ ਨਹੀਂ, ਇੱਥੇ ਬਹਿ ਕੇ ਗੱਲ ਕਰ ਲੈਂਦੇ ਹਾਂ, ਅੰਦਰ ਨਹੀਂ ਗਾ ਜਾਣਾ।
ਕੋਈ ਗੱਲ ਕਰਨੀ ਕੋਈ?
ਗੱਲ ਹੀ ਕੋਈ ਇਦਾਂ ਦੀ ਆ, ਇੱਥੇ ਬਹਿਨੇ।
ਉਹ ਮੈਂ ਕਹਿੰਦਾ ਅੰਦਰ ਆ ਜਾਊਗਾ, 1 ਮਿੰਟ ਲੱਗਣਾ।
ਉਹ ਨਹੀਂ ਨਹੀਂ, ਠੀਕ ਆ, ਇੱਥੇ ਬਹਿਨੇ, ਅੰਦਰ ਨਹੀਂ ਗਾ ਜਾਣਾ।
1 ਮਿੰਟ ਰੁਕੋ, ਮੈਂ ਕੁਰਸੀਆਂ ਲਿਆਉਣਾ ਤੁਹਾਡੇ ਵਾਸਤੇ। ਆ ਲਓ, ਬਹਿ ਜਾ। ਮੈਂ ਲਿਆਵਾਂ ਕੁਛ ਪਾਣੀ ਪੂਣੀ ਲਿਆਵਾਂ?
ਗੱਲ ਨਾ ਨਾ, ਗੱਲ ਹੀ ਕੋਈ ਇਦਾਂ ਦੀ ਆ
ਕੀ ਗੱਲ ਹੋ ਗਈ ਹੈ?
ਵੀ ਵੇਖੋ, ਵਿੱਚ ਹੋ ਕੇ ਤੁਸੀਂ ਰਿਸ਼ਤਾ ਕਰਾਇਆ ਸੀ, ਹੈਨਾ?
ਹਾਂਜੀ
ਐਡਾ ਵੱਡਾ ਧੋਖਾ ਕਰਨ ਦੀ ਕੀ ਲੋੜ ਸੀ? ਹੈਂ, ਝੂਠ ਮਾਰਨ ਦੀ ਕੀ ਲੋੜ ਸੀਗੀ? ਜੇ ਸਾਨੂੰ ਕੋਈ ਪਹਿਲਾਂ ਦੱਸਿਆ ਹੁੰਦਾ ਤਾਂ ਅਸੀਂ ਕੋਈ ਆਪਣਾ ਸੋਚਦੇ ਪਹਿਲਾਂ। ਜੇ ਮੁੰਡਾ ਨੌਕਰੀ ਨਹੀਂ ਕਰਦਾ, ਦੱਸਣਾ ਚਾਹੀਦਾ ਸੀ ਨਾ ਤੁਹਾਨੂੰ।
ਮਾਸਟਰ ਜੀ, ਹਾਲਾਤ ਹੀ ਇਦਾਂ ਦੇ ਬਣੇ ਸੀਗੇ, ਨਾਲੇ ਲਵਲੀ ਪੜ੍ਹਿਆ ਲਿਖਿਆ ਵਾ, ਉਹਨੇ ਕਰ ਲੈਣਾ ਕੋਈ ਨਾ ਕੋਈ ਕੰਮ।
ਉਹ ਕਰ ਲਏ, 100 ਵਾਰੀ ਕਰ ਲਏ, ਪਰ ਪਹਿਲਾਂ ਤੇ ਤੁਸੀਂ ਝੂਠ ਮਾਰ ਕੇ ਸਾਰਾ ਕੁਝ ਕੀਤਾ ਨਾ, ਰਿਸ਼ਤਾ ਕਰ ਲਿਆ। ਹੁਣ ਤੁਸੀਂ ਕਹਿੰਦੇ ਨੌਕਰੀ ਦਵਾ ਦਿਓ। ਕਿੱਥੋਂ ਦਵਾ ਦਈਏ ਨੌਕਰੀ ਜਦੋਂ ਉਹਨੇ ਕੀਤਾ ਹੀ ਕੁਝ ਨਹੀਂਗਾ? ਆਹ ਕੋਈ ਗੱਲਾਂ ਕਰਨ ਵਾਲੀਆਂ?
ਉਹ ਚਲੋ ਕੋਈ ਗੱਲ ਨਹੀਂ, ਚਲੋ ਸਾਡੇ ਕੋਲ ਵੀ ਗਲਤੀ ਹੋਈ ਆ, ਤੁਸੀਂ ਹੁਣ ਗੁੱਸਾ ਨਾ ਕਰੋ। ਆਪਾਂ ਕੋਈ ਨਹੀਂ ਸੋਚਨੇ ਉਹਦਾ, ਸਾਰੇ ਰਲ ਕੇ ਸੋਚਨੇ ਆ ਕੁਛ।
ਤੁਹਾਡੇ ਕਰਕੇ ਉਦੋਂ ਅਸੀਂ ਰਿਸ਼ਤਾ ਕੀਤਾ ਸੀਗਾ, ਤੁਸੀਂ ਵਿੱਚ ਹੋ ਕੇ ਕਰਾਇਆ ਸੀ ਦੋਵਾਂ ਨੇ।
ਹਾਂਜੀ, ਅਸੀਂ ਤੇ ਫਿਰ ਫਸੇ ਹਾਂ, ਕੀ ਕਰਨਾ ਸੀਗਾ, ਕਰਨਾ ਪੈਣਾ ਸੀਗਾ।
ਕਰਨਾ ਤਾਂ ਪੈਣਾ, ਪਰ ਝੂਠ ਕਾਹਨੂੰ ਬੋਲਣਾ? ਤੁਸੀਂ ਸਾਨੂੰ ਸਿੱਧਾ ਸਿੱਧਾ ਦੱਸ ਦਿੰਦੇ।
ਆ ਡੈਡੀ ਹੁਣੇ ਆ ਗਏ। ਡੈਡੀ ਬੈਠੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਬੈਠੋ ਭਾਜੀ। ਹੋਰ ਸੁਣਾਓ, ਸਭ ਠੀਕ ਠਾਕ ਜੀ?
ਠੀਕ ਹੈ ਭਾਜੀ, ਵਧੀਆ।
ਚਲੋ ਵਧੀਆ ਚਾਹੀਦਾ।
ਅਸੀਂ ਤੇ ਆਏ ਹਾਂ ਵੀ ਆਹ ਕਿਹੜੀ ਗੱਲ ਕੀਤੀ ਇਹਨੇ ਲਵਲੀ ਨੇ, ਹੈਂ?
ਹਾਂਜੀ, ਹੁਣ ਕੀ ਹੋਇਆ ਜੀ?
ਇਹਨੂੰ ਇੰਨੀ ਕੁ ਅਕਲ ਸਿਖਾਈ ਆ, ਬੋਲਣ ਦਾ ਵੀ ਨਹੀਂ ਪਤਾ ਇਹਨੂੰ। ਫੋਨ ਤੇ ਮੇਰੇ ਨਾਲ ਕੀ ਬੋਲਿਆ ਵਾ ਇਹ? ਬਾਕੀ ਇਹਨੇ ਝੂਠ ਮਾਰ ਮਾਰ ਕੇ ਸਾਰਾ ਇਹ ਕੰਮ ਕੀਤੇ। ਤੁਸੀਂ ਵੇਖੋ, ਬੱਚਿਆਂ ਨੂੰ ਸਮਝਾਉਣਾ ਵਾ ਤੇ ਤੁਸੀਂ ਵੀ ਸਾਡੇ ਤੋਂ ਉਹਲਾ ਰੱਖਿਆ। ਤੁਸੀਂ ਕਹਿੰਦੇ ਇਹ ਨੌਕਰੀ ਕਰਦਾ।
ਵੇਖੋ ਭਾਜੀ, ਇਹ ਪ੍ਰਾਈਵੇਟ ਨੌਕਰੀ ਕਰਦਾ ਹੈ, ਮੈਂ ਤਾਂ ਹੁਣ ਵੀ ਕਹਿੰਦਾ ਵਾਂ ਵੀ ਕਰਦਾ ਵਾ।
ਉਹ ਤੁਹਾਡੇ ਤੇ ਆਪਣੇ ਨਹੀਂ ਬਿਆਨ ਰਲਣ ਡੇ ਭਾਜੀ। ਮੈਂ ਉੱਥੇ ਸਾਰੇ ਸਕੂਲ 'ਚ ਪਤਾ ਕੀਤਾ, ਹੈਂ, ਉਹ ਕਹਿੰਦੇ ਇਹ ਨਾਂ ਦਾ ਬੰਦਾ ਹੀ ਨਹੀਂ ਨੌਕਰੀ ਕਰਦਾ ਇੱਥੇ।
ਭਾਜੀ ਸਾਡੇ ਹੁੰਦਾ ਤਾਂ ਇੱਥੋਂ ਤਿਆਰ ਹੋ ਕੇ ਰੋਜ਼ ਚੱਲ ਜਾਂਦਾ ਰਿਹਾ, ਸਾਨੂੰ ਹੁਣ ਕੀ ਪਤਾ ਵੀ ਜਾਂਦਾ ਵਾ ਕਿ ਨਹੀਂ ਜਾਂਦਾ।
ਇਹ ਕਿੱਦਾਂ ਦੀ ਗੱਲ ਹੋਈ ਭਾਜੀ? ਬੱਚਾ ਘਰੋਂ ਜਾਵੇ ਤੇ ਪਤਾ ਨਾ ਹੋਵੇ ਵੀ ਨੌਕਰੀ ਕਰਨ ਜਾਂਦਾ ਕਿ ਕਿੱਥੇ ਜਾਂਦਾ।
ਤੇ ਸਾਨੂੰ ਤਾਂ ਇਹੋ ਕਹਿੰਦਾ ਵੀ ਮੈਂ ਫਲਾਣੇ ਸਕੂਲ ਲੱਗਾ, ਤੇ ਅਸੀਂ ਵੀ ਤੁਹਾਨੂੰ ਦੱਸਤਾ ਜੀ ਉਹ ਪੜ੍ਹਾਉਂਦਾ ਪ੍ਰਾਈਵੇਟ।
ਹੌਸਲੇ ਨਾਲ ਗੱਲ ਕਰੋ, ਤੁਹਾਨੂੰ ਮੈਂ ਕਿਹਾ ਸੀ, ਤੁਸੀਂ ਕਿਉਂ ਇੰਨੇ ਕਾਹਲੇ ਪੈਣ ਡੇ ਜੀ?
ਉਹ ਮੈਂ ਕੋਈ ਝੂਠ ਬੋਲਣ ਡਿਆ ਵਾਂ? ਜਿਹੜੀ ਇਹਨਾਂ ਨੇ ਕੀਤੀ ਆ ਉਹ ਦੱਸਣ ਡਿਆ।
ਭੈਣ ਜੀ, ਗੱਲ ਕੀ ਹੋਈ ਆ? ਸਾਨੂੰ ਵੀ ਕੋਈ ਪਤਾ ਲੱਗੇ, ਕੀ ਕਿਹਾ ਵਾ ਲਵਲੀ ਨੇ?
ਕੁਝ ਨਹੀਂ ਭੈਣ ਜੀ, ਕੁਝ ਨਹੀਂ ਹੋਇਆ। ਕੁਝ ਗੱਲਾਂ ਨਾ ਇਦਾਂ ਦੀਆਂ ਹੋ ਜਾਂਦੀਆਂ ਨੇ, ਉਹਨਾਂ ਦਾ ਮਤਲਬ ਹੀ ਜਿਹੜਾ ਪੁੱਠਾ ਨਿਕਲ ਆਉਂਦਾ ਆ।
ਚਲੋ ਕੋਈ ਗੱਲ ਨਹੀਂ ਭੈਣ ਜੀ, ਬਹਿ ਕੇ ਆਪਾਂ ਹੱਲ ਕਰ ਲੈਨੇ ਆ, ਗਰਮ ਹੋਣ ਵਾਲੀ ਕਿਹੜੀ ਗੱਲ ਆ? ਨਾਲੇ ਸਾਨੂੰ ਵੀ ਪਤਾ ਲੱਗੇ ਵੀ ਲਵਲੀ ਨੇ ਭਾਜੀ ਨੂੰ ਕੀ ਕਿਹਾ ਵਾ।
ਉਹਨੇ ਗੱਲ ਹੀ ਇਦਾਂ ਦੀ ਕੀਤੀ ਆ।
ਤੁਸੀਂ ਹੌਸਲਾ ਕਰੋ।
ਕੁਛ ਨਹੀਂ ਆ। ਬੁਲਾਓ ਉਹਨੂੰ, ਕਿੱਥੇ ਆ ਲਵਲੀ ਨੂੰ?
ਚਲੋ ਕੋਈ ਨਹੀਂ ਭਾਜੀ, ਮਾਰ ਲੈਨੇ ਆਵਾਜ਼।
ਆਹੋ, ਪੁੱਛੋ ਉਹਨੂੰ।
ਲਵਲੀ, ਓ ਲਵਲੀ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਲਵਲੀ ਪੁੱਤ, ਤੈਨੂੰ ਆਵਾਜ਼ ਮਾਰੀ ਆ।
ਹਾਂਜੀ।
ਭਾਜੀ ਹੁਣੇ ਕਹਿਣ ਡੇ ਵੀ ਸਾਡੇ ਨਾਲ ਝੂਠ ਬੋਲਿਆ। ਕੀ ਬੋਲਿਆ ਉਹਨਾਂ ਨਾਲ ਝੂਠ ਤੂੰ?
ਝੂਠ ਬੋਲਿਆ? ਮੈਨੂੰ ਤੇ ਕਿਸੇ ਗੱਲ ਦਾ ਪਤਾ ਨਹੀਂ ਜੀ।
ਮੇਰੀ
ਆਂਦੇ ਵੱਧ ਘੱਟ ਬੋਲਿਆ ਵਾ ਤੂੰ, ਕੀ ਗੱਲ ਹੋਈ ਸੀ ਦੱਸ ਸਾਨੂੰ ਵੀ ਪਤਾ ਲੱਗੇ।
ਨਹੀਂ, ਮੈਂ ਤਾਂ ਨਹੀਂ ਬੋਲਿਆ ਕੋਈ ਵੱਧ ਘੱਟ, ਪਤਾ ਹੀ ਹੈ ਡੈਡੀ ਹੁਣਾਂ ਨੂੰ।
ਤੇ ਮੇਰੀ ਗੱਲ ਸੁਣੋ, ਐਡੀ ਦੂਰੋਂ ਚੱਲ ਕੇ ਆਏ ਆ ਤੇ ਕੋਈ ਗੱਲ ਹੋਈ ਆ ਤੇ ਉਹ ਆਏ ਆ।
ਉਹ ਡੈਡੀ ਜੀ, ਮੈਂ ਨਹੀਂ ਬੋਲਿਆ।
ਭਾਜੀ, ਤੁਸੀਂ ਦੱਸੋ ਕੀ ਗੱਲ ਹੋਈ ਆ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭਾਜੀ, ਇਹਨੂੰ ਪੁੱਛੋ ਫੋਨ ਤੇ ਕਿੱਦਾਂ ਗੱਲ ਕਰਦਾ ਸੀਗਾ। ਹੈਂ, ਇਹਨੂੰ ਮੈਂ ਆਖਿਆ ਫਿਰ ਗਲਤੀ ਕੀਤੀ ਆ ਤੇ ਮਾਫੀ ਮੰਗ।
ਹਾਂਜੀ।
ਇਹ ਕਹਿੰਦਾ ਮੇਰੀ ਗਲਤੀ ਕੋਈ ਨਹੀਂ। ਇਹਨੇ ਝੂਠ ਨਹੀਂ ਬੋਲਿਆ? ਝੂਠ ਬੋਲ ਕੇ ਤੁਸੀਂ ਰਿਸ਼ਤਾ ਕੀਤਾ ਵਾ।
ਉਹ ਮੇਰੀ ਗੱਲ ਸੁਣੋ ਡੈਡੀ ਜੀ, ਮੰਮੀ ਨੂੰ ਤੇ ਰੁਪਿੰਦਰ ਨੂੰ ਤੇ ਉਦੋਂ ਦਾ ਪਤਾ ਸੀ ਜੋ ਰਿਸ਼ਤਾ ਹੋਇਆ ਵਾ। ਇਹ 'ਚ ਝੂਠ ਵਾਲੀ ਤੇ ਕੋਈ ਗੱਲ ਹੀ ਨਹੀਂ ਹੈ। ਹੁਣ ਇਹਨਾਂ ਨੇ ਨਹੀਂ ਦੱਸਿਆ, ਮੇਰੀ ਥੋੜੀ ਗਲਤੀ ਆ ਕੋਈ।
ਜੇ ਤੈਨੂੰ ਪਤਾ ਹੈ ਤੂੰ ਹੀ ਦੱਸ ਦੇਣਾ ਉਦੋਂ, ਅਸੀਂ ਰਿਸ਼ਤਾ ਕਰਨਾ ਹੀ ਨਹੀਂ ਇਹ ਤੇ।
ਮੈਨੂੰ ਕੁਝ ਨਹੀਂ ਪਤਾ ਹੈਗਾ, ਤੁਸੀਂ ਮੇਰੇ ਦੁਆਲੇ ਹੋ ਗਏ ਜੀ।
ਸਾਰੇ ਮੈਂ ਕਹਿੰਦਾ ਇੱਥੇ ਝੂਠ ਹੀ ਬੋਲੀ ਚਲੇ ਜਾਂਦੇ ਆ।
ਉਹ ਭਾਜੀ, ਝੂਠ ਬੋਲਣ ਵਾਲੀ ਕਿਹੜੀ ਗੱਲ ਵਾ? ਅਕਸਰ ਮੁੰਡੇ ਨੇ ਦੱਸਿਆ ਹੀ ਹੋਊਗਾ ਕੁੜੀ ਨੂੰ ਵੀ ਸਾਡੀ ਇੰਨੀ ਜ਼ਮੀਨ ਵਾ ਜਾਂ ਆਹ ਸਾਡਾ ਘਰ ਬਾਰ ਵਾ।
ਭਾਜੀ, ਜੇ ਇਹ ਸਾਰਾ ਕੁਝ ਮੈਨੂੰ ਪਤਾ ਹੁੰਦਾ ਨਾ ਤੇ ਅਸੀਂ ਰਿਸ਼ਤਾ ਕਰਨਾ ਹੀ ਨਹੀਂ, ਠੀਕ ਹੈ ਨਾ?
ਤੁਸੀਂ ਵੀ ਭਾਜੀ ਥੋੜੀ ਗਲਤੀ ਕੀਤੀ ਤੇ ਪੁੱਛ ਗਿੱਛ ਤੇ ਕਰਦੇ ਲਾਗੇ ਛਾਗੇ ਵੀ ਇਹ ਕਿੱਦਾਂ ਦਾ ਬੰਦੇ ਆ ਤੇ ਕਿੱਦਾਂ ਦੇ ਨਹੀਂ।
ਭਾਜੀ, ਇਹੋ ਤਾਂ ਗੱਲਾਂ ਵਾ, ਹੁਣ ਕਿਸੇ ਤੇ ਯਕੀਨ ਵੀ ਕਰਨਾ ਪੈਂਦਾ ਵਾ। ਉਦੋਂ ਕਹਿਤਾ ਵੀ ਮੁੰਡਾ ਨੌਕਰੀ ਕਰਦਾ।
ਉਹ ਭਾਜੀ, ਇਹ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵਾ ਵੀ ਪ੍ਰਾਈਵੇਟ ਲੱਗਾ ਜੇ, ਮਤਲਬ ਕਰਦਾ ਸੀ ਨੌਕਰੀ।
ਮੈਂ ਉਥੋਂ ਭਾਜੀ ਸਾਰਾ ਪਤਾ ਕਰ ਲਿਆ ਵਾ, ਕਿਤੇ ਨੌਕਰੀ ਨਹੀਂ ਜੇ ਕੀਤੀ। ਤੁਸੀਂ ਵੀ ਆਪਣੇ ਮੁੰਡੇ ਤੇ ਇਦਾਂ ਹੀ ਵਿਸ਼ਵਾਸ ਕਰੀ ਗਏ ਜੇ, ਠੀਕ ਆ? ਇਹ ਗੱਲਾਂ ਜਿਹੜੀਆਂ ਝੂਠ ਦੇ ਸਿਰ ਤੇ ਕਿੰਨਾ ਕੁ ਚਿਰ ਚੱਲਣੀਆਂ ਵਾ?
ਕਿਉਂ ਵੀ ਲਵਲੀ, ਜਾਂਦਾ ਨਹੀਂ ਸੀ ਡਿਊਟੀ ਤੇ?
ਜੇ ਤੈਨੂੰ ਪਤਾ ਸੀਗਾ ਤੇ ਤੂੰ ਕਿਹੜੀ ਗੱਲੋਂ ਉਹਲਾ ਰੱਖਿਆ ਸੀਗਾ? ਤੂੰ ਹੀ ਸੱਚ ਦੱਸ ਦਿੰਦੀ। ਇਹ ਸਾਰੇ ਹੀ ਮੈਂ ਕਹਿੰਦਾ ਭਾਜੀ ਇੱਥੇ ਨਾ ਸਭ ਝੂਠ ਹੀ ਬੋਲੀ ਜਾਣ ਡਏ ਆ। ਤੁਸੀਂ ਆਪਣੇ ਘਰ ਰਹੋ ਰਾਜੀ ਤੇ ਅਸੀਂ ਆਪਣੇ ਘਰ ਰਾਜੀ, ਸਾਡਾ ਕੋਈ ਹਿਸਾਬ ਕਿਤਾਬ ਨਹੀਂ ਇੱਥੇ ਤੁਹਾਡੇ ਨਾਲ, ਠੀਕ ਆ? ਤੂੰ ਚੁੱਪ ਕਰਕੇ ਮੇਰੇ ਨਾਲ ਚੱਲ, ਰਹਿਣ ਦੇ ਇਹਨਾਂ ਨੂੰ, ਬਸ ਆਪਣੇ ਘਰ ਖੁਸ਼ ਰਹਿਣ ਦੇ। ਚੱਲ ਆ ਜਲੀ।
ਉਹ ਡੈਡੀ ਜੀ ਵੇਲੋ, ਇਦਾਂ ਨਾ ਕਰੋ।
ਤੂੰ ਨਾ ਬਹੁਤ ਵੱਡਾ ਝੂਠ ਬੋਲਿਆ ਵਾ, ਤੂੰ ਵੀ ਆਪਣੇ ਘਰ ਖੁਸ਼ ਰਹੋ ਬਸ, ਠੀਕ ਆ?
ਚੱਲ ਡੈਡੀ ਜੀ, ਮੈਨੂੰ ਮਾਫੀ ਦੇ ਦਿਓ, ਇੱਕ ਮੇਰੀ ਗੱਲ ਤਾਂ ਸੁਣੋ ਇੱਕ ਵਾਰ।
ਬਸ। ਨਹੀਂ ਨਹੀਂ, ਬਸ ਠੀਕ ਆ।
ਮੰਮੀ ਜੀ,
ਚੱਲ ਪੁੱਤ, ਤੂੰ ਆਪਣੇ ਘਰ ਖੁਸ਼ ਰਹਿ, ਮੈਂ ਕਰਨੀ ਤੇਰੇ ਡੈਡੀ ਨਾਲ ਗੱਲ।
ਮੰਮੀ ਜੀ ਸਮਝਾਇਓ ਥੋੜਾ ਜਿਹਾ, ਗਲਤੀ ਤਾਂ ਹੋ ਹੀ ਜਾਂਦੀ ਆ।
ਹਾਂ, ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ।